ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਅੱਜ ਹੈ ਇਕੱਤੀ ਦਸੰਬਰ, ਲਾਸਟ ਦੋ ਹਜ਼ਾਰ ਪੱਚੀ ਦਾ ਟਾਈਮ ਛੇ ਵੱਜ ਕੇ ਕੁਝ ਮਿੰਟ ਹੋ ਚੁੱਕੇ ਨੇ। ਤੇ ਆਪਾਂ ਕਿਹਾ ਚੱਲ ਛੋਟਾ ਜਿਹਾ, ਠੰਡ ਬਹੁਤ ਹੈ ਤੇ ਵਲੌਗ ਹੀ ਬਣਾ ਲਈਏ, ਛੋਟਾ ਜਿਹਾ ਵਲੌਗ ਅਪਲੋਡ ਕਰ ਦਾਂਗੇ। ਤੇ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਨਵਾਂ ਸਾਲ ਵੀ ਨਾ ਕਿਸਮਤ ਵਾਲਾ ਬੰਦਾ ਵੇਖਦਾ ਹੈ, ਤੇ ਤੁਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੋ ਕਿ ਤਾਂ ਜੋ ਨਵਾਂ ਸਾਲ ਆਉਣ ਵਾਲਾ ਆਪਣੇ ਵਾਸਤੇ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਤੇ ਆਪਾਂ ਤੰਦਰੁਸਤ ਰਹੀਏ ਤੇ ਆਪਾਂ ਆਉਣ ਵਾਲਾ ਦੋ ਹਜ਼ਾਰ ਸਤਾਈ ਵੀ ਦੇਖੀਏ, ਦੋ ਹਜ਼ਾਰ ਅਠਾਈ ਵੀ ਦੇਖੀਏ। ਵਾਹਿਗੁਰੂ ਅੱਗੇ ਹੀ ਅਰਦਾਸ ਕਰੋ ਸਾਰੇ ਮੇਰੇ ਜਿੰਨੇ ਵੀ ਭੈਣ ਭਰਾ, ਜਿੰਨੇ ਵੀ ਮੇਰੇ ਸਰੋਤੇ, ਮੇਰੀ YouTube family, ਮੇਰੀ Facebook family. ਤੇ ਵੀਡੀਓ ਨੂੰ ਕਰ ਦਿੱਤਾ ਕਰੋ ਲਾਈਕ, ਇੱਕ ਪਿਆਰਾ ਜਿਹਾ ਕਰ ਦਿਓ ਜੇ ਕਮੈਂਟ। ਤੇ ਨਵੇਂ ਸਾਲ ਦੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਮੇਰੇ ਵੱਲੋਂ। ਤੇ ਵਾਹਿਗੁਰੂ ਅੱਗੇ ਅਰਦਾਸ ਜਾ ਕੇ ਕਰੋ ਕਿ ਅਸੀਂ ਦੋ ਹਜ਼ਾਰ ਛੱਬੀ ਵੇਖਦੇ ਪਏ ਹਾਂ, ਬਹੁਤ ਚੰਗੇ ਕਿਸਮਤ ਵਾਲੇ ਹਾਂ। ਤੇ ਬਾਕੀ ਆਪਾਂ ਮਿਲਦੇ ਹਾਂ ਵਲੌਗ ਚ ਅੱਗੇ। ਕਿ ਸਾਰਿਆਂ ਦੇ ਘਰੇ ਬਾਬਾ ਜੀ ਖੁਸ਼ੀਆਂ ਖੇੜੇ, ਹੱਸਦਾ ਵਸਦਾ ਪਰਿਵਾਰ ਵਧੀਆ ਰਵੇ, ਬਾਬਾ ਜੀ ਤੰਦਰੁਸਤੀਆਂ ਬਖਸ਼ਣ ਤੇ ਤੁਹਾਨੂੰ ਬਹੁਤ ਕੁਛ ਬਾਬਾ ਜੀ ਦੇਣ। ਮੇਰੀ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਵੀ ਤੁਸੀਂ ਸਾਰੇ ਖੁਸ਼ ਰਹੋ, ਤੁਹਾਨੂੰ ਬਾਬਾ ਜੀ ਤਰੱਕੀ ਬਖਸ਼ਣ, ਤੁਹਾਨੂੰ ਨੌਕਰੀਆਂ ਮਿਲਣ। ਮੈਂ ਤਾਂ ਬਾਬੇ ਅੱਗੇ ਹੀ ਅਰਦਾਸ ਕਰਨਾ। ਤੇ ਅੱਜ ਇਕੱਤੀ ਦਸੰਬਰ, ਲਾਸਟ ਦਿਨ ਦੋ ਹਜ਼ਾਰ ਛੱਬੀ ਦਾ। ਕਿਸੇ ਦੀ ਕਿਸਮਤ 'ਚ ਹੁੰਦਾ ਹੈ ਦੇਖਣਾ, ਕਿਸੇ ਦੀ ਨਹੀਂ ਵੀ ਹੁੰਦਾ। ਬਾਕੀ ਆਪਣੀ ਕਿਸਮਤ 'ਚ ਹੈਗਾ ਤੇ ਆਪਾਂ ਅੱਜ ਵੇਖਦੇ ਪਏ ਹਾਂ ਦੋ ਹਜ਼ਾਰ ਪੱਚੀ ਦਾ ਇਕੱਤੀ ਦਸੰਬਰ ਲਾਸਟ ਟਾਈਮ ਹੋ ਗਿਆ ਛੇ ਵੱਜ ਕੇ ਕੁਝ ਮਿੰਟ। ਤੇ ਬਾਬਾ ਜੀ ਅੱਗੇ ਅਰਦਾਸ ਹੈ ਕਿ ਤੁਸੀਂ ਸਾਰੇ ਵਧੀਆ ਆਨੰਦ ਮਾਣੋ, ਮੌਜਾਂ ਮਾਣੋ, ਤਾਂ ਜੋ ਆਉਣ ਵਾਲਾ ਦੋ ਹਜ਼ਾਰ ਛੱਬੀ ਆਪਣੇ ਵਾਸਤੇ ਵਧੀਆ ਰਵੇ। ਤੇ ਆਪਾਂ ਵੀ ਵਲੌਗ ਵਲੂਗ ਸਟਾਰਟ ਕਰ ਦਿੱਤੇ ਨੇ, ਤੇ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਨਵੇਂ ਹੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਫੇਸਬੁੱਕ ਤੇ ਫੇਸਬੁੱਕ ਤੇ ਕਰ ਲਓ ਫੋਲੋ ਆਪਾਂ ਨੂੰ, ਤੇ ਨਵੇਂ ਨਵੇਂ ਘੈਂਟ ਘੈਂਟ ਵਲੌਗ ਆਉਂਦੇ ਰਹਿਣਗੇ। ਤੇ ਇਸ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਮੈਂ ਚਾਹਣਾ ਬਾਬਾ ਜੀ ਤੁਹਾਡੇ ਵਾਸਤੇ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਦੋ ਹਜ਼ਾਰ ਛੱਬੀ ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।